ਹਾਂਜੀ, ਸਤਿ ਸ਼੍ਰੀ ਅਕਾਲ। ਇਹ ਆਪਣਾ ਸਕੂਲ ਹੈ ਜੀ। ਅੱਜ ਹੜ੍ਹਾਂ ਤੋਂ ਬਾਅਦ ਸਥਿਤੀ ਥੋੜ੍ਹੀ ਠੀਕ ਹੋਈ ਹੈ, ਤਾਂ ਅੱਜ ਸਕੂਲ ਖੋਲ੍ਹਣ ਦਾ ਹੁਕਮ ਜਾਰੀ ਹੋਇਆ ਸੀ ਸਰਕਾਰ ਵੱਲੋਂ। ਆਪਾਂ ਅੱਜ ਸਕੂਲ ਗਏ ਸੀਗੇ ਅਤੇ ਸਕੂਲ ਦੇ ਵਿੱਚ ਠੀਕ ਹੈ ਸਾਰਾ ਕੁਛ, ਬਟ ਥੋੜ੍ਹਾ ਜਿਹਾ ਜਿਵੇਂ ਪਾਣੀ ਖੜ੍ਹਨ ਕਰਕੇ ਤਿਲਕਣ ਹੋ ਜਾਂਦੀ ਹੈ ਹਰ ਥਾਂ ਦੇ ਉੱਤੇ, ਤਾਂ ਉਹ ਜਿਹੜਾ ਰਸਤਾ ਕਮਰਿਆਂ ਵੱਲ ਨੂੰ ਜਾਂਦਾ, ਇੱਥੇ ਸਾਰੇ ਕਿਤੇ ਤਿਲਕਣ ਹੋਈ ਹੋਈ ਹੈਗੀ। ਇੱਥੋਂ ਸਾਨੂੰ ਸਾਰਿਆਂ ਨੂੰ ਬੋਚ ਕੇ ਲੰਘਣਾ ਪਿਆ। ਬੱਚੇ ਤਾਂ ਅੱਜ ਸਕੂਲ ਨਹੀਂ ਬੁਲਾਏ ਗਏ ਕਿਉਂਕਿ ਸਰਕਾਰ ਦਾ ਹੁਕਮ ਸੀਗਾ। ਅਸੀਂ ਆਪ ਹੀ ਗਏ ਸੀਗੇ ਸਾਰੇ ਅਤੇ ਉੱਥੇ ਜਾ ਕੇ ਸਕੂਲ ਦੀ ਸਫਾਈ ਵਗੈਰਾ ਦੇਖੀ, ਚੈੱਕ ਕੀਤਾ। ਆਪਣਾ ਸਾਰਾ ਸਕੂਲ ਠੀਕ ਪਿਆ ਹੈਗਾ, ਵਧੀਆ ਸੀਗਾ, ਪਰ ਪਾਣੀ ਖੜ੍ਹਨ ਕਰਕੇ, ਮੀਂਹ ਬਾਰਿਸ਼ ਵੱਧ ਸੀਗੀ, ਪਾਣੀ ਖੜ੍ਹਨ ਕਰਕੇ ਥੋੜ੍ਹਾ ਜਿਹਾ ਹਰ ਥਾਂ 'ਤੇ ਪੱਕੀਆਂ ਥਾਵਾਂ ਸੀ, ਜਿਹੜਾ ਫਰਸ਼ ਸੀਗਾ ਉੱਥੇ ਵੀ ਮਤਲਬ ਕਿ ਹਰੀ ਕਾਈ ਜੰਮ ਗਈ, ਜਿਸ ਦੇ ਕਾਰਨ ਥੋੜ੍ਹਾ ਜਿਹਾ ਸਕੂਲ ਅੱਜ ਲੱਗਿਆ ਵੀ ਬਿਮਾਰ ਹੈ। ਬਾਕੀ ਠੀਕ ਸੀਗਾ, ਤੁਸੀਂ ਦੇਖ ਸਕਦੇ ਹੋ।